ਹਾਂਜੀ ਵੀਰ ਜੀ, ਆਪਣਾ ਨਾਮ?
ਨਾਮ ਮੇਰਾ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਵਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਜਿਸ ਤਰ੍ਹਾਂ ਤੁਸੀਂ ਅੱਜ ਆਏ ਹੋ ਪਸ਼ੂ ਮੰਡੀ ਦੇ ਵਿੱਚ, ਤੇ ਤੁਸੀਂ ਕਿਹੜੀ ਡੇਅਰੀ ਤੋਂ ਤੇ ਕਿੰਨੇ ਪਸ਼ੂ ਲੈ ਕੇ ਆਏ ਹੋ?
ਹਾਂਜੀ। ਹਾਂਜੀ। ਸਾਡੀ ਡੇਅਰੀ ਦਾ ਨਾਂ ਜੀ ਮਲਵਈ ਡੇਰੀ ਫਾਰਮ। ਡੰਗਰ ਆਪਾਂ ਲਿਆਂਦੇ ਆ ਜੀ ਕੁਝ, ਜਿਹੜੇ ਪਸ਼ੂ ਆਪਾਂ ਕੁੱਲ ਲਿਆਂਦੇ ਸੀ ਉਹ 12 ਤੋਂ 13 ਸੀ, ਕੁਝ ਸੇਲ ਹੋ ਗਏ ਆ ਜੀ। ਪਿਛਲੀ ਵਾਰ ਆਪਾਂ ਪਸ਼ੂ ਜ਼ਿਆਦਾ ਲਿਆਂਦੇ ਆ, ਅਸੀਂ ਗਰਮੀ ਹੋਣ ਦੇ ਕਾਰਨ ਜਿਹੜਾ ਆਪਾਂ ਦੀਵਾਲੀ ਤੇ ਜ਼ਿਆਦਾ ਲਿਆਈਦੇ ਆ ਜੀ, ਹੁਣ ਗਰਮੀ ਹੋਣ ਦੇ ਕਾਰਨ ਆਪਾਂ ਘੱਟ ਪਸ਼ੂ ਲਿਆਂਦੇ ਆ ਜੀ।
ਕਿੰਨੀ ਸੇਲ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਸੇਲ ਆਪਾਂ ਤਿੰਨ ਪਸ਼ੂ ਜਿਹੜੇ ਉਹ ਆਪਣੇ ਸੇਲ ਹੋ ਗਏ ਆ ਜੀ।
ਤੇ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਆਉਂਦੇ ਹੋ?
ਅਸੀਂ ਆਉਣੇ ਆ ਜੀ ਪੁਰਾਣੇ, ਮਤਲਬ ਸਾਡੇ ਪਹਿਲਾਂ ਜਿਹੜਾ ਵਪਾਰ ਜਿਹੜਾ ਸਾਡਾ ਉਹ ਤਿੰਨਾਂ, ਮਤਲਬ ਆਹ ਤੀਜੀ ਪੀੜ੍ਹੀ ਆ, ਸਾਨੂੰ ਆਉਂਦਿਆਂ ਨੂੰ ਇੱਥੇ ਟੋਟਲ ਜਿਹੜੇ ਉਹ 10 ਸਾਲ ਹੋ ਗਏ ਆ ਜੀ।
ਤੇ ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਨਸ਼ਾ ਕਰਦੀ ਹੈ, ਤੁਸੀਂ ਉਹਨਾਂ ਨੂੰ ਕੋਈ ਚੰਗਾ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਜੀ, ਜਿਹੜਾ ਆਪਣਾ ਕਾਰੋਬਾਰ ਆ, ਬਾਹਰ ਦੇ ਮੁਲਕਾਂ ਵੱਲ ਨਾ ਭੱਜੋ। ਉੱਥੇ ਜਾ ਕੇ ਵੀ ਆਪਾਂ ਕਿਸੇ ਦੀ ਨੌਕਰੀ ਕਰਦੇ ਆ ਤੇ ਆਪਾਂ ਇੱਥੇ ਪੰਜਾਬ 'ਚ ਰਹਿ ਕੇ ਤੇ ਆਪਣਾ ਜਿਹੜਾ ਖੁਦ ਦਾ ਕੰਮ ਆ ਉਹ ਆਪਣਾ ਜਿਹੜਾ ਉਹ ਕਰੀਏ ਆਪਾਂ। ਜਿਹੜਾ ਬਾਹਰ ਜਾ ਕੇ ਆਪਾਂ ਕਿਸੇ ਦੀ ਨੌਕਰੀ ਕਰਦੇ ਆ, ਹੈ ਨਾ ਜੀ, ਇੱਥੇ ਆਪਾਂ ਭਈਏ ਰੱਖੇ ਆ ਜਾਂ ਆਪਾਂ ਬਾਹਰੋਂ ਕੋਈ ਹੋਰ ਮਤਲਬ ਕੋਈ ਬੰਦਾ ਰੱਖ ਕੇ ਤੇ ਉਹਨੂੰ ਸੈਲਰੀ ਦਿੰਦੇ ਆ, ਉਹ ਤੋਂ ਬਿਹਤਰ ਇਹੋ ਹੀ ਆ ਕਿ ਆਪਣੇ ਪੰਜਾਬ 'ਚ ਰਹਿ ਕੇ ਆਪਣਾ ਕੋਈ ਕਾਰੋਬਾਰ ਕਰੋ ਜਿਹੜਾ।
ਧੰਨਵਾਦ ਜੀ।